ਆ ਪੰਜਵੀਂ ਵਾਰੀ ਹੋ ਗਈ ਹੈ।
ਟੈਗ ਤੇ ਮਿਲੀ ਜਾਂਦਾ।
ਸ਼ੱਕ ਹੈ ਤਾਂ ਕੋਈ ਚੀਜ਼ ਕੱਢ ਲਓ ਅੰਦਰੋਂ।
ਅੰਦਰੋਂ ਕੱਢੋ ਚੀਜ਼।
ਬਾਕੀ ਨੂੰ ਪਤਾ ਲੱਗੇ ਹਾਂ ਵੀ ਠੀਕ ਹੈਗੀ ਸੀ।
ਰੌਲਾ ਕਾਹਦਾ? ਰੌਲਾ ਮੈਂ ਘਰ ਨਹੀਂ ਹੈਗਾ, ਜਨਾਨੀ ਮੇਰੀ ਘਰ ਆ, ਤੈਨੂੰ ਫੋਨ ਕਰਕੇ ਬੁਲਾਇਆ।
ਉਹ ਭਾਜੀ ਮੈਂ
ਸਾਰਾ ਮਹੱਲਾ ਇਕੱਠਾ ਕਰ ਲਿਆ, ਮਹੱਲਾ ਇਕੱਠਾ ਕਰ ਲਿਆ ਕੋਈ। ਆਹ ਕਿਹੜੀ ਗੱਲ ਹੈ, ਮਹੱਲਾ ਇਕੱਠਾ ਕਰ ਲਿਆ।
ਤਲਾਸ਼ੀ ਕੋਈ ਨਹੀਂ ਕੱਢਦੇ ਅਸੀਂ। ਅਸੀਂ ਸ਼ਰਤਾਂ ਵੀ ਕਰਕੇ ਸਾਰੇ ਅੰਦਰ ਭੇਜਾਂਗੇ, ਬੰਦੇ ਦੀ ਵੀ ਤਲਾਸ਼ੀ ਹੋਣੀ ਚਾਹੀਦੀ ਜਿਹੜੇ ਜਾਣਗੇ।
ਨਹੀਂ ਨਹੀਂ, ਤੁਸੀਂ ਕਹਿਣਾ ਰਿਮਾਂਡ ਆ, ਮੈਂ ਘਰ ਦਾ ਮੈਂਬਰ ਆ, ਤਲਾਸ਼ੀ ਉਹ ਘਰ ਦੀ।
ਉਹਨਾਂ ਨੂੰ ਵੀ ਨਾ ਕਹੋ ਕੋਈ, ਤੁਸੀਂ ਵੀ ਨਾ ਕਹੋ, ਉਹਨਾਂ ਨੂੰ ਵੀ ਗੱਲ ਕਹਿਣਾ ਕੌਣ ਨਾਲ ਕੌਣ
ਬਲਵੀਰ ਸਿੰਘ। ਨਾਲ ਮੱਘਰ ਸਿੰਘ, ਲੇਟ ਮੱਘਰ।
ਮੇਰੀ ਬੇਨਤੀ ਸੁਣ, ਮੇਰੀ ਬੇਨਤੀ ਸੁਣ, ਤੂੰ ਵੱਡਾ ਵੱਡਾ ਭਰਾ ਆ, ਮੈਂ ਤੈਨੂੰ ਕਦੀ ਤੇਰੇ ਅੱਗੇ ਬੋਲਿਆ ਨਹੀਂ। ਅਸੀਂ ਤਲਾਸ਼ੀ ਕਰਾਉਣੀ ਆ, ਅੱਜ ਤੱਕ ਲੈ ਕੇ
ਜੀ ਆਪਣਾ?
ਮੈਂ ਬਲਵੀਰ ਸਿੰਘ।
ਕੀ ਗੱਲ ਹੋਈ ਹੈ ਜਦੋਂ ਆਏ ਠੇਕੇ ਵਾਲੇ ਸੀ?
ਕੋਈ ਜੀ ਨਾ ਤੀਸਰਾ ਚਾਂਸ ਹੋ ਗਿਆ, ਇਹਨਾਂ ਨੂੰ ਕੋਈ ਝੂਠੀ ਇਤਲਾਹ ਦੇ ਦਿੰਦਾ ਹੈ, ਪਰ ਦਿੰਦਾ ਵੀ ਹੈ ਜਾਂ ਨਹੀਂ ਹੈ। ਆ ਕੇ ਗੱਡੀਆਂ ਲਿਆ ਕੇ ਤੇ ਸਾਡੇ ਦਰਵਾਜ਼ੇ 'ਤੇ ਖੜ੍ਹੇ ਕਰ ਦਿੰਦੇ ਆ, ਹਰਾਸਮੈਂਟ ਦਿੰਦੇ ਆ, ਤੁਹਾਡੀ ਤਲਾਸ਼ੀ ਲੈਣੀ ਹੈ, ਇਹ ਹੈ, ਉਹ ਹੈ। ਜਦਕਿ ਇਸ ਇਲਾਕੇ ਨੂੰ, ਇਸ ਮੁਹੱਲੇ ਨੂੰ, ਸਾਰੇ ਮੰਡੀ ਵਿੱਚ ਰਹਿਣ ਵਾਲਿਆਂ ਨੂੰ ਪਤਾ ਕਿ ਮੈਂ ਇਹੋ ਜਿਹਾ ਕੰਮ ਨਹੀਂ ਕਰਦਾ, ਕਿਉਂਕਿ ਮੈਂ ਸੀਆਰਪੀ 'ਚੋਂ ਰਿਟਾਇਰ ਆ, 27 ਸਾਲ ਨੌਕਰੀ ਕੀਤੀ ਹੈ ਮੈਂ, ਔਰ ਨਾ ਮੈਂ ਇਹੋ ਜਿਹਾ ਕਦੀ ਕੰਮ ਕੀਤਾ। ਮੈਨੂੰ ਰੱਬ ਦੀ ਵੈਸੇ ਹੀ ਕਿਰਪਾ ਹੈ ਪੂਰੀ। ਪਰ ਇਹ ਕੋਈ ਜਾ ਕੇ ਇਹਨਾਂ ਨੂੰ ਝੂਠੀ ਇਤਲਾਹ ਦੇ ਦਿੰਦਾ ਹੈ, ਇਹ ਤਲਾਸ਼ੀ ਲੈਣ ਆ ਜਾਂਦੇ ਨੇ। ਅਸੀਂ ਤਲਾਸ਼ੀ ਵੀ ਦਵਾਈ ਦੋ ਵਾਰੀ ਘਰ ਦੀ, ਕੁਛ ਵੀ ਨਹੀਂ ਨਿਕਲਿਆ। ਪਰ ਫਿਰ ਵੀ ਇਹ ਤੀਸਰੀ ਵਾਰੀ ਸੱਤ ਅੱਠ ਗੱਡੀਆਂ ਲਿਆ ਕੇ ਮੇਰੇ ਦਰਵਾਜ਼ੇ ਦੇ ਸਾਹਮਣੇ ਖੜ੍ਹੀਆਂ ਕਰਤੀਆਂ। ਮੈਂ ਮਰੀਜ਼ ਆ, ਮੈਨੂੰ ਨਮੋਨੀਆ ਹੋ ਗਿਆ ਸੀ, ਮੈਂ ਹਾਰਟ ਦਾ ਥੋੜ੍ਹਾ ਪੇਸ਼ੈਂਟ ਆ। ਮੈਂ ਇਲਾਜ ਕਰਵਾਉਣ ਗਿਆ ਦਾ ਸੀ ਮੱਕੜ ਹਸਪੀਟਲ ਆਪਣਾ, ਤੇ ਮਗਰੋਂ ਦੇਖਿਆ ਕਿ ਗੱਡੀਆਂ ਲਿਆ ਕੇ ਖੜ੍ਹੀਆਂ ਕਰਤੀਆਂ। ਮੇਰੀ ਘਰ ਵਾਲੀ ਨੇ ਮੈਨੂੰ ਫੋਨ ਕੀਤਾ, ਜਿੱਦਾਂ ਗੱਡੀਆਂ ਖੜ੍ਹੀਆਂ ਹੋ ਗਈਆਂ ਆ ਕੇ। ਉਹਨਾਂ ਨਾਲ ਲੜਨ ਡਈ ਸੀ, ਉਹਨਾਂ ਅੰਦਰ ਨਹੀਂ ਆਉਣ ਦਿੱਤਾ। ਤੇ ਜਦੋਂ ਮੈਂ ਆਇਆ ਤਾਂ ਮੈਂ ਪੁੱਛਿਆ ਕੀ ਗੱਲ ਹੈ, ਕਹਿੰਦੇ ਜੀ ਅਸੀਂ ਤਲਾਸ਼ੀ ਲੈਣੀ ਹੈ। ਮੈਂ ਕਿਹੜੀ ਗੱਲੋਂ? ਫਿਰ ਸਾਰਾ ਮੁਹੱਲਾ ਇਕੱਠਾ ਹੋ ਗਿਆ, ਐਮਸੀ ਆ ਗਿਆ, ਸਾਰੇ ਲੋਕੀ ਆਸੇ ਪਾਸੇ ਵਾਲੇ ਲੋਕਲ ਲੋਕੀ ਇਕੱਠੇ ਹੋ ਗਏ। ਉਹ ਸਾਰੇ ਕਹਿੰਦੇ ਕਿ ਇਹੋ ਜਿਹਾ ਕੰਮ ਨਹੀਂ ਕਰਦਾ, ਕੁਛ ਨਹੀਂ ਕਰਦਾ। ਪਰ ਇਹਨਾਂ ਨੇ ਫਿਰ ਵੀ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ।
ਹਾਂਜੀ।
ਪਰ ਉਹਨਾਂ ਨੇ ਰੋਕਿਆ। ਰੋਕਣ ਤੋਂ ਬਾਅਦ ਫਿਰ ਸਾਡਾ ਐਮਸੀ ਆਇਆ, ਉਹਨੇ ਇਹ ਗੱਲ ਕਹੀ, ਜੇ ਇਹਦੇ ਅੰਦਰੋਂ ਦਾਰੂ ਨਿਕਲ ਆਈ, ਇੱਕ ਬੋਤਲ ਵੀ ਨਿਕਲੇ, ਤੇ ਮੈਂ ਤੇ ਪੇਟੀ ਦਾ ਪਰਚਾ ਪਵਾਵਾਂਗਾ। ਜੇ ਇਹਦੇ ਅੰਦਰੋਂ ਨਾ ਨਿਕਲੀ, ਤੁਸੀਂ ਕੀ ਹਰਜਾਨਾ ਭਰੋਗੇ? ਫਿਰ ਨਹੀਂ ਨਹੀਂ, ਅਸੀਂ ਕੋਈ ਤਲਾਸ਼ੀ ਲੈਣ ਥੋੜ੍ਹੀ ਆਏ ਆ।
ਫਿਰ ਮੈਂ ਉਹਨਾਂ ਨੂੰ ਕਿਹਾ ਵੀ ਤਲਾਸ਼ੀ ਲੈਣ ਆ, ਇੰਨੀਆਂ ਗੱਡੀਆਂ ਕਾਹਦੀਆਂ ਲਿਆ ਕੇ ਖੜੀਆਂ ਕਰਤੀਆਂ ਇੱਥੇ ਮੇਰੇ ਘਰ ਦੇ ਸਾਹਮਣੇ?
ਠੀਕ ਹੈ, ਤੇ ਕਿੰਨੇ ਕੁ ਬੰਦੇ ਹੈਗੇ?
ਸੱਤ ਗੱਡੀਆਂ, ਸੱਤ, ਇੱਕ ਗੱਡੀ 'ਚ ਪੰਜ ਸੱਤ ਬੰਦੇ ਲਾ ਲਓ, 35-40 ਬੰਦੇ ਸੀਗੇ ਨਾਲ। ਫਿਰ ਬਾਅਦ 'ਚ ਇੰਸਪੈਕਟਰ ਆ ਗਿਆ, ਇੰਸਪੈਕਟਰ ਨਾਲ ਦੋ ਹੋਰ ਹੀ ਉਹਨਾਂ ਦੇ ਸਿਵਲ ਡਰੈਸ ਰੈਂਕ ਪਤਾ ਨਹੀਂ ਕੀ ਲੱਗਣੇ। ਇੱਕ ਕਹਿ ਰਿਹਾ ਸੀ ਮੈਂ ਤੇ ਇੰਸਪੈਕਟਰ ਹਾਂ ਸਰਦਾਰ ਜੀ, ਕਹਿ ਰਿਹਾ ਸੀ ਮੈਂ ਇੰਸਪੈਕਟਰ ਹਾਂ। ਫਿਰ ਉਹ ਮੇਰਾ ਨਾਮ ਲੈ ਕੇ ਲਿਖ ਕੇ ਤੇ ਕਹਿੰਦੇ ਅੱਗੇ ਫਿਰ ਸਾਡੇ ਐਮਐਲਏ ਸਾਹਿਬ ਦੇ ਬੰਦੇ ਆ ਗਏ। ਇਹਨਾਂ ਦੇ ਜਾਣ ਤੋਂ ਬਾਅਦ ਫਿਰ ਸਾਡੇ ਐਮਐਲਏ ਸਾਹਿਬ ਵੀ ਪਹੁੰਚ ਗਏ, ਇੰਦੂ ਬਾਲਾ ਜੀ, ਐਕਸ ਐਮਐਲਏ ਇੰਦੂ ਬਾਲਾ ਵੀ ਆ ਕੇ ਮੇਰੇ ਕੋਲ ਬਹਿ ਕੇ ਗਏ ਆ, ਪੁੱਛ ਕੇ ਗਏ ਆ। ਉਹਨਾਂ ਨੇ ਫਿਰ ਫੋਨ ਲਾਇਆ ਸਹੋਤਾ ਸਾਹਿਬ ਨੂੰ। ਉਸ ਤੋਂ ਬਾਅਦ ਔਰ ਮੈਂ ਇਹੀ ਮੰਗ ਚਾਹੁੰਦਾ ਪ੍ਰਸ਼ਾਸਨ ਤੋਂ ਕਿ ਇਹੋ ਜਿਹੀ ਧੱਕੇਸ਼ਾਹੀ ਨਾ ਕੀਤੀ ਜਾਵੇ। ਅਗਰ ਮੈਂ ਮਤਲਬ ਕਿ ਗੁਨਾਹਗਾਰ ਹਾਂ ਤੇ ਆਸੇ-ਪਾਸੇ ਲੋਕਾਂ ਨੂੰ ਪੁੱਛ ਕੇ ਜਾਂ ਕੋਈ ਪ੍ਰੂਫ ਲਿਆ ਕੇ, ਪ੍ਰੂਫ ਸਹਿਤ ਮੈਨੂੰ ਜੋ ਮਰਜ਼ੀ ਸਜ਼ਾ ਦੇ ਦੇਣ, ਮੈਂ ਸਜ਼ਾ ਭੁਗਤਣ ਨੂੰ ਤਿਆਰ ਹਾਂ, ਪਰ ਅਸੀਂ ਇਹੋ ਜਿਹਾ ਕੰਮ ਹੀ ਨਹੀਂ ਕਰਦੇ। ਔਰ ਮੇਰੀ ਮਿਸਿਸ ਤੇ ਮੈਨੂੰ ਦੋਨਾਂ ਨੂੰ ਹਰਾਸਮੈਂਟ ਕੀਤਾ ਜਾ ਰਿਹਾ।
ਠੀਕ ਹੈ। ਆਪਣਾ?
ਮੇਰਾ ਨਾਮ ਸਰਜੀਤ ਸਿੰਘ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਆ ਕਿ ਭਾਈ ਸਾਹਿਬ ਦੇ ਤੇ ਇੱਥੇ ਹਾਂਜੀ।
ਇਹ ਸਰ ਮੇਰੇ ਗੁਆਂਢੀ ਹੈਗੇ ਆ। ਇਹਦੇ 2 ਦਿਨ ਪਹਿਲਾਂ ਹੀ ਹੋਇਆ। ਐਕਸਾਈਜ਼ ਧੱਕਾ ਕਰਦੀ ਸੀ ਤੇ ਇਦਾਂ ਨਹੀਂ ਹੋਣਾ ਚਾਹੀਦਾ।
ਹਾਂ, ਹਾਂਜੀ, ਕੀ ਕਹਿਣਾ ਚਾਹੁੰਦੇ ਤੁਸੀਂ ਵੀ?
ਮੈਂ ਉਹਨਾਂ ਦੇ ਗੁਆਂਢੀ, ਮੈਂ ਉਹਨਾਂ ਦੇ ਬਿਲਕੁਲ ਲਾਗੇ ਰਹਿੰਦਾ।
ਹਾਂ।
ਇਦਾਂ ਨਹੀਂ ਹੋਣਾ ਚਾਹੀਦਾ।
ਤੇ ਇਹ ਇਦਾਂ ਦਾ ਕੰਮ ਕਰਦੇ ਜਿਹੜੇ ਐਕਸਾਈਜ਼ ਵਾਲੇ?
ਕਦੇ ਨਹੀਂ, ਕਦੇ ਵੀ ਨਹੀਂ ਕੀਤਾ ਹੈਗਾ।
ਠੀਕ ਹੈ, ਤੇ ਕਿੰਨੇ ਚਿਰ ਤੋਂ ਇੱਥੇ ਰਹਿੰਦੇ ਪਏ?
ਸਾਨੂੰ 20-25 ਸਾਲ ਹੋ ਗਏ ਆ।
ਅੱਛਾ, ਤੇ ਕਦੀ ਇਦਾਂ ਦੀ ਸ਼ਿਕਾਇਤ ਆਈ ਇਹਨਾਂ ਵੱਲੋਂ ਇਹ ਕੀ
ਨਾ, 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 ਕਦੇ ਨਹੀਂ, ਕਦੇ ਵੀ ਨਹੀਂ।
ਹਾਂ। ਓਕੇ।